ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਰਸੀ ਨਸਲ ਦੀਆਂ ਵਹਿੜਾਂ ਵਿਖਾਉਣੀਆਂ, ਬਦਾਮੀ ਰੰਗ ਦੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਸੋਹਣੀਆਂ ਵੱਛੀਆਂ, ਥਣ ਭਾਂਡੇ ਦੀਆਂ ਸਾਫ਼ ਸੁਥਰੀਆਂ। ਬਾਕੀ ਇਨਫੋਰਮੇਸ਼ਨ ਲੈ ਦਿੰਦਾ, ਪੁੱਛਦਾ ਕਿੰਨਾ ਦੁੱਧ ਬਾਦ ਹੈ, ਕਿੰਨਵਾਂ ਸੂਆ, ਕੀ ਵੀਰ ਮੁੱਲ ਕਰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦਾ?
9814426166।
ਦੋ ਨਗ ਜਸਕਰਨ?
ਹਾਂਜੀ, ਦੋ ਆ ਬਾਈ, ਗੱਭਣਾਂ ਜਰਸੀ ਦੋਨੇ।
ਕਿੰਨਵਾਂ ਸੂਆ ਇੱਕ ਨੰਬਰ ਦਾ?
ਇਹ ਬਾਈ ਯਾਰ ਦੱਸਿਆ ਤਾਂ ਆਪਾਂ ਨੂੰ ਪਹਿਲੇ ਆ, ਅਗਲਾ ਭਾਵੇਂ ਦੂਜੇ ਮੰਨ ਲਵੇ, ਕਿਉਂਕਿ ਥਣਾਂ ਥਣਾਂ ਦੇ ਹਿਸਾਬ ਨਾਲ ਤਾਂ ਪਹਿਲੇ ਹੀ ਲੱਗਦੀ ਆ।
ਠੀਕ ਆ।
ਤੇ ਆਪਣੇ ਤੱਕ ਮੁਤਾਬਕ ਵੀ 13-14 ਕਿਲੋ ਦੁੱਧ ਪਾ ਜੂਗੀ ਇਹ।
ਦਿਨ ਕਿੰਨੇ ਕਿੱਲੇ ਜੀ?
ਦਿਨ ਬਾਈ ਬਾਅਦ ਦੋਨੇ ਵਹਿੜਾਂ ਤਿਆਰ ਹੀ ਆ, ਇਹ ਹੋ ਸਕਦਾ 2-3 ਦਿਨ ਲੈ ਜਾਵੇ, ਉਹ ਦੂਜੀ ਤੇ ਜਮਾਂ ਤਿਆਰ ਹੀ ਆ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਆਪਾਂ ਨੂੰ ਵੇਖਣ ਨੂੰ ਪਹਿਲਾ ਸੂਆ ਲੱਗਦੀ ਆ, ਜਿਹਦੇ ਪਸੰਦ ਆਊ, ਸੂਏ ਦੀ ਕੋਈ ਜਦਾਈ ਨਹੀਂ, ਕੋਈ ਦੂਜਾ ਮੰਨ ਲੇ ਭਾਵੇਂ ਕੋਈ ਤੀਜਾ ਮੰਨ ਲੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ, ਜਿਹੜਾ ਸੂਆ ਮਰਜ਼ੀ ਮੰਨ ਕੇ ਲੈ ਜਾਓ, ਭਾਵੇਂ ਪਹਿਲਾ ਮੰਨ ਲਓ, ਦੂਜਾ ਮੰਨ ਲਓ, ਭਾਵੇਂ ਤੀਜਾ ਮੰਨ ਲਿਓ। 14-15 ਕਿਲੋ ਬਾਈ ਦੱਸਦਾ ਇੱਥੇ ਦੁੱਧ ਪਿਆ ਜੂ।
ਠੰਡੀਆਂ ਦੋਨੇ ਹੀ ਬਹੁਤ ਆ,
ਸੀਲ ਸਾਊ ਪੂਰੀ ਆ,
ਕੋਈ ਫੋੜ ਛਾਂਗ ਨਹੀਂ ਕੋਈ ਕੁਛ ਨਹੀਂ।
ਥਣ ਸੋਹਣੇ ਆ, ਚਾਰ ਹੀ ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਬਾਕੀ ਇਹ ਤਾਂ ਸੀਲ ਸਾਊ ਹੀ ਹੁੰਦੀਆਂ, ਬੱਕਰੀਆਂ ਵਰਗੀਆਂ ਹੁੰਦੀਆਂ, ਭਾਵੇਂ ਬੰਦੇ ਚੋਲਣ ਬੁੜੀਆਂ ਚੋਲਣ, ਇਹ ਕੋਈ ਲੱਤ ਛਾੜ ਵਾਲੀਆਂ ਨਹੀਂ ਹੁੰਦੀਆਂ। 100 ਚੋਂ ਇੱਕ ਅੱਧੀ ਨਿਕਲਿਆ ਵੀ ਤਾਂ ਚਲੋ ਕੀ ਕਹਿਣਾ, ਪਰ ਜ਼ਿਆਦਾਤਰ ਤਾਂ ਸਾਰੀਆਂ ਇਹ ਬੱਕਰੀਆਂ ਵਰਗੀਆਂ ਹੀ ਹੁੰਦੀਆਂ। ਥਣ ਸੋਹਣੇ ਆ,
ਬਾਕੀ ਐਂ ਠੰਡੀ ਸੀਲ ਬਹੁਤ ਆ ਬਾਈ,
ਸੀਲ ਸਾਊ ਫੁੱਲ ਆ, ਵਲ ਢਿੱਲਾਂ ਪਈਆਂ ਬਹੁਤ ਆ, 2-3 ਦਿਨ ਲੈ ਜੂਗੀ ਆ ਸਾਰੀ।
ਲੇਵਾ ਤਾਂ ਬਹੁਤ ਕਰੂ ਬਾਈ।
ਵਲ ਢਿੱਲਾਂ ਸਾਰੀਆਂ ਕੱਢ ਕੇ ਹਵਾਨਾ ਟਾਈਟ ਕਰਕੇ ਸੂਣਾ, ਲੇਵਾ ਲਾਊ ਬਹੁਤ ਸੋਹਣਾ, ਵੱਡਾ ਹਵਾਨਾ ਤਿਆਰ ਕਰਕੇ ਸੂ। ਮੁੱਲ ਜਾਇਜ਼ ਆ ਜਸਕਰਨ?
ਬਾਈ ਆਪਾਂ ਲੈਣ ਦੇਣ ਨਹੀਂ ਕਰਨਾ ਬਾਈ, ਕੋਈ ਭਾਨ ਤੋੜ ਨਾ ਕਰੇ, ਆਪਾਂ 49,000 ਚ ਮਾਨਤਾਨ ਕਰ ਦਾਂਗੇ।
49,000 ਚੋਂ।
ਹਾਂ ਬਾ ਐਂ ਵੀ ਆਪਣਾ ਲੈਣ ਦੇਣ ਜਾਂ ਛੋੜ ਛਾਪਾ ਹੀ ਹੋਊਗਾ। ਪਿਛਲੀ ਵੀਡੀਓ 'ਚ ਆਪਾਂ ਐਂ ਕੀਤਾ ਸੀ, ਉਹ ਮੁੜ ਕੇ ਲੋਕ ਦੂਜੇ ਪਾਸੇ ਹੋ ਗਏ ਵੀ ਤੂੰ ਇੰਨਾ ਖਣੀ ਮੁੱਲ ਹੀ ਕੀਤਾ।
ਠੀਕ ਹੈ,
ਆਪਾਂ ਲੈਣ ਦੇਣ ਹੀ ਦੱਸਦੇ ਹੁੰਦੇ ਆ, ਬਾਅਦ ਚ ਮਾਨਤਾਨ ਹੀ ਹੋਊਗਾ।
ਸਹੀ ਆ।
ਹਾਂਜੀ,
ਠੀਕ ਹੈ ਦੋਸਤੋ, ਮੁੱਲ ਕਰਾਉਣ ਨੂੰ ਭਾਵੇਂ ਵੱਧ ਕਰਾ ਲਓ, ਪਰ ਜੇ ਲੈਣ ਦੇਣ ਵਾਲੀ ਡਿਮਾਂਡ ਆ, ਬਾਈ ਕਹਿੰਦਾ 49,000 ਦੀ ਦੇ ਦੂੰ, 1000 ਘੱਟ 50,000, ਉਹਦੇ ਚੋਂ
ਤੇ ਚਲੋ ਮਾਨਤਾਨ ਕਰ ਦਾਂਗੇ।
ਮਾਨਤਾਨ ਬਾਈ ਕਹਿੰਦਾ ਮੌਕੇ ਤੇ ਆਏ ਗਏ ਭੈਣ ਭਰਾ ਦਾ ਹੋ। ਥਣ ਸੋਹਣੇ ਆ, ਪਹਿਲੇ ਸੂਏ ਸੂੰਦੀ ਆ, ਜੇ ਕਿਸੇ ਨੇ ਦੂਜਾ ਸੂਆ ਮੰਨਣਾ ਤਾਂ ਦੂਜਾ ਸੂਆ ਮੰਨ ਕੇ ਆ ਜੇ। 14-15 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਕੋਈ 2-3 ਦਿਨ ਮਸਾਂ ਹੀ ਲਊ। 2 ਨੰਬਰ ਤੇ ਆ ਜਾਈਏ।
ਉਹ ਬਈ ਦੂਜੇ ਸੂਏ ਸੂੰਦੀ ਆ ਜੀ, ਉਹਦੇ ਕੰਨੇ ਵਾਲੇ ਦੰਦ ਹਜੇ ਚੱਕਦੀ ਆ, ਦੰਦਾਂ 'ਚ ਹੀ ਆ ਵੈੜ।
ਠੀਕ ਆ,
ਤੇ ਆਪਾਂ ਜਿਸ ਲਈ ਆਪਾਂ ਨੂੰ ਦੱਸਿਆ 14 ਕਿਲੋ ਦੁੱਧ ਚੋਇਆ ਵਾ ਉਹਦਾ, ਤੇ ਐਤਕੀ 15 ਪਿਆ ਜੇ, 14 ਪਿਆ ਜੇ, 16 ਅਗਲੀ ਸੇਵਾ ਦੇ ਨਾਲ।
ਠੀਕ ਆ, ਸਹੀ ਆ,
ਤੇ ਉਹ ਆਪਾਂ ਦੇ ਦਾਂਗੇ ਵੀਰੇ 53,000 ਚ ਮਾਨਤਾਨ ਕਰ ਦਾਂਗੇ।
ਠੀਕ ਆ। ਦੋਸਤੋ, ਇਹ ਵੀ ਗੱਲ ਵਧੀਆ ਕੀਤੀ ਬਾਈ ਨੇ ਕਿ ਅਗਲੇ ਨੇ ਦੱਸਿਆ ਆਪਾਂ ਨੂੰ 14 ਕਿਲੋ ਦੁੱਧ ਆ।
ਕਿਉਂਕਿ ਐਂ ਬਾਈ ਆਪਣੀਆਂ ਲਈਆਂ ਆਪਾਂ ਕਿਹੜਾ ਚੋਇਆ ਹਨਾ, ਪਰ ਐਂ ਆ ਵੀ ਵੈੜ ਦੀ ਬਰੀਡ ਬਹੁਤ ਆ।
ਇਹ 15 ਪਿਆ ਜੇ। ਇਹ 16 ਪਿਆ ਜੇ। ਇਹ 5 ਕਿਲੋ ਦੇਵੇ। ਇਹ ਅੱਗੇ ਤੁਹਾਡੀ ਗਾਂ ਸੇਵਾ ਸੰਭਾਲ ਤੇ ਹੈ, ਪਰ ਵੱਛੀ ਸੋਹਣੀ ਸੋਹਣੀ ਬਹੁਤ ਆ, ਜਾਤ ਬਰੀਡ ਫੁੱਲ ਹੀ ਹੈ। ਹਵਾਨਾ ਸੋਹਣਾ, ਫੁੱਟਬਾਲ ਦੀ ਤਰ੍ਹਾਂ ਟਾਈਟ ਠੋਸ ਨਿੱਗਰ ਹਵਾਨਾ, ਕੰਪੈਕਟ ਅੱਡਰ ਦੀ ਹੈ। ਹਲਕੀ ਜੀ ਸਾਈਡ 'ਚ ਵਲ ਢਿੱਲ ਹੈਗੀ ਆ, ਬਾਕੀ ਇੰਨੀਆਂ ਕੁ ਵਲ ਢਿੱਲਾਂ ਦਾ ਸੂੰਦੀਆਂ ਸੂੰਦੀਆਂ ਜਦੋਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਸੀਲ ਸਾਊ ਫੁੱਲ ਆ।
ਬਾਕੀ ਫੋਕ ਸ਼ਾਂਗ ਬਾਈ ਇਹਦੇ ਵੀ ਨਹੀਂ ਕੋਈ ਵੀ। ਇਹ ਵੈੜ ਨੇ ਸੂ ਪੈਣਾ, ਸ਼ਾਮ ਨੂੰ ਸੂਪੇ, ਰਾਤ ਨੂੰ ਸੂਪੇ, ਇਹ ਬੜੇ ਦਿਨ ਨਹੀਂ ਕੱਢਦੀ ਗੀ।
ਸਹੀ ਆ ਦੋਸਤੋ, ਇਹ ਬਾਈ ਕਹਿੰਦਾ ਸੂਣ ਨੂੰ ਤਿਆਰ ਹੀ ਆ। ਹੋ ਸਕਦਾ ਜਦੋਂ ਨੂੰ ਵੀਡੀਓ ਅਪਲੋਡ ਹੋਵੇ ਤਾਂ ਬੱਚਾ ਮਗਰ ਫਿਰਦਾ ਹੋਵੇ, ਕਿਉਂਕਿ ਪੁੜੇ ਜਿਹੇ ਵੀ ਨਵਾਈ ਫਿਰਦੀ ਆ, ਟੋਆ ਪੈਂਦਾ, ਤੁਸੀਂ ਵੇਖ ਹੀ ਰਹੇ ਆ ਸਕਰੀਨ ਤੇ। ਹੋ ਸਕਦਾ ਸ਼ਾਮ ਨੂੰ ਸੂਪੇ, ਇਹ ਤਿਆਰ ਹੀ ਮੰਨੋ ਤੁਸੀਂ, ਇਹ 2-3 ਦਿਨ ਲੈ ਜੂਗੀ। ਦੁੱਧ ਬਾਈ ਕਹਿੰਦਾ ਇਹ ਪਿਆ ਜੇ 15, ਇਹ ਪਿਆ ਜੇ 16, 14 ਕਿਲੋ ਦੁੱਧ ਦਿੱਤਾ ਪਹਿਲਾਂ ਨੇ। 53,000 ਮੁੱਲ ਆ, ਮਾਣ ਤਾਣ ਹੋ ਜੂ। ਥਣ ਦੋਵਾਂ ਦੇ ਹੀ ਸੋਹਣੇ ਆ, ਦੋਵਾਂ ਚੋਂ ਕਿਸੇ ਦੇ ਫੋੜ ਛਾਂਗ ਵੇਖਣ ਨੂੰ ਵੀ ਹੈ ਨਹੀਂ। ਇਹ ਦੋ ਜਰਸੀਆਂ ਸੋਹਣੀਆਂ ਜਰਸੀਆਂ, ਵੱਛੀ ਇੱਕ ਨੰਬਰ ਵੀ ਚੰਗੀ ਆ। ਹੁਣ ਦੋ ਨਗ ਆ, ਦੋਵਾਂ ਚੋਂ ਜੇ ਆਪਾਂ ਇੱਕ ਵੇਖਣੀ ਹੋਵੇ ਤੇ 2 ਨੰਬਰ ਵੱਧ ਸੋਹਣੀ ਆ ਬੱਚਾ।
ਉਹਦੀ ਥੋੜੀ ਜਿਹੀ ਬਰੀਡ ਜ਼ਿਆਦੇ ਆ, ਇਹਦੀ ਬਰੀਡ ਥੋੜੀ ਜਿਹੀ ਘੱਟ ਆ, ਉਹਦੀ ਬਰੀਡ ਜ਼ਿਆਦੇ ਆ।
ਹਾਂ,
ਉਹ ਆਇਆ ਬੰਦਾ ਜੇ ਮਰਜ਼ੀ ਬੱਚਾ ਉਹ ਲੈ ਵੀ ਸਕਦਾ ਗਾਂ ਨੂੰ ਹਨਾ, ਆਪ ਲੀਆ ਭਰਾ ਕੇ ਜੇ ਮਰਜ਼ੀ ਲੈ ਲੇ।
ਬਾਕੀ ਉਹਦੀ ਬੂਥੀ ਸੋਹਣੀ, ਇਹਦਾ ਮੂੰਹ ਸਿੱਧਾ ਜਿਹਾ, ਉਹਦੇ ਮੂੰਹ 'ਚ ਟੋਆ ਪੈਂਦਾ, ਕੰਨ ਦੋਵਾਂ ਦੇ ਛੋਟੇ ਆ। ਉੱਦਾਂ ਬਰੀਡ ਜਰਸੀ ਆ, ਕੋਈ HF ਤਾਂ ਹੈ ਨਹੀਂ ਗੀ, ਹੈਗੀਆਂ ਦੋਵੇਂ ਜਰਸੀਆਂ। ਇੱਕ ਦਾ 49,000 ਮੁੱਲ, ਇੱਕ ਦਾ 53,000 ਮੁੱਲ ਆ। ਜੇ ਕਿਸੇ ਨੇ ਕੋਈ 2-4 ਹਜ਼ਾਰ ਘੱਟ ਲਾਉਣਾ ਤਾਂ ਇੱਕ ਨੰਬਰ ਲੈ ਲੇ, ਜੇ ਕਿਸੇ ਨੇ ਬਰੀਡ ਵਾਲੇ ਪਾਸੇ ਹੀ ਵੇਖਣਾ ਫਿਰ 2 ਨੰਬਰ ਫੁੱਲ ਜਾਤ ਬਰੀਡ ਵਾਲੀ ਹੈ, ਦੂਜੇ ਸੂਏ ਸੂੰਦੀ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਬਿਲਕੁਲ ਜਾਇਜ਼ ਜਿਹੇ ਮੁੱਲ ਦੀਆਂ ਦੋ ਜਰਸੀਆਂ ਸੇਲ ਹੈ। ਜਿਹੜੇ ਵੀ ਭੈਣ ਭਰਾ ਦੇ ਜਿਹੜੀ ਵੀ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਬਾਕੀ ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ, ਜੇ ਕੋਈ ਤੁਹਾਨੂੰ ਲੱਗਦਾ ਕੋਈ ਆਸਾ ਪਾਸਾ ਰਹਿ ਗਿਆ, ਸਕਰੀਨ ਤੇ ਨਹੀਂ ਦਿਸਿਆ, ਤੇ ਤੁਸੀਂ ਵੀਡੀਓ ਕਾਲ ਕਰੋ, ਭਾਵੇਂ 10 ਮਿੰਟ ਆਪਦਾ ਚਾਰ ਚੁਫੇਰੇ ਕੈਮਰਾ ਮਾਰ ਕੇ ਵੇਖ ਲਓ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਜੇ ਆ ਸਕਦੇ ਆ ਤੇ ਬਾਈ ਦੇ ਘਰੇ ਆ ਕੇ ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ।
ਤੇ ਬਈ ਆਪਣੇ ਘਰੇ ਹੀ ਆ ਕੇ ਲੈ ਕੇ ਜਾਵੇ ਅਗਲਾ, ਕਿਉਂਕਿ ਅਗਲੇ ਨੇ ਪੈਸੇ ਲਾਉਣੇ ਆ, ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਵੇ।
ਸਹੀ ਹੈ।
ਆਪਾਂ ਨੂੰ ਕੋਈ ਲਾਲਚ ਨਹੀਂ ਵੀ ਅਗਲਾ ਕੋਈ ਤੈਨੂੰ ਪੈਸੇ ਪਾ ਸਾਡੀ ਗਾਂ ਭੇਜ ਦੇ। ਆਪਦੀ ਆਪਣੇ ਘਰੇ ਆਓ, ਆਪਦੀ ਨਿਰਖ ਪਰਖ ਕਰਕੇ ਅਗਲਾ ਫੇਰ ਲੈ ਕੇ ਜਾਵੇ।
ਸਹੀ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।